ਮਜੀਠੇ ਸ਼ਹਿਰ ਦੀ ਸਮੱਸਿਆ ਨਹੀਂ ਆ। ਇਹ ਮਜੀਠਾ ਸ਼ਹਿਰ ਸਾਡਾ ਪਰਿਵਾਰ ਆ। ਭਾਵੇਂ ਉਹ ਕਿਸੇ ਵੀ ਯਾਦ ਬਰਾਦਰੀ ਨਾਲ ਸੰਬੰਧ ਰੱਖਦੇ ਸਾਡੇ ਪਰਿਵਾਰ ਦੇ ਮੈਂਬਰ ਨੇ ਸਾਡੇ ਪਰਿਵਾਰ ਦੇ ਹਿੱਸੇਦਾਰ ਨਹੀਂ। ਮੈਨੂੰ ਹਮੇਸ਼ਾ ਹੀ ਮਜੀਠੇ ਸ਼ਹਿਰ ਤੋਂ ਇੱਕ ਪਰਿਵਾਰ ਦੀ ਤਰ੍ਹਾਂ ਪਿਆਰ ਮਿਲਿਆ ਤੇ ਮਜੀਠੇ ਸ਼ਹਿਰ ਵਿੱਚ ਗੰਦਗੀ ਦਾ ਹਾਲ ਵੇਖਦੇ ਹੋਏ ਸੀਵਰੇਜ ਦਾ ਬੁਰਾ ਹਾਲ ਵੇਖਦੇ ਹੋਏ ਮੈਨੂੰ ਬੜੀ ਵਾਰ ਮਜੀਠੇ ਸ਼ਹਿਰ ਵਾਸੀਆਂ ਵੱਲੋਂ ਇਹ ਮੰਗ ਉਠਾਉਣ ਲਈ ਕਿਹਾ ਗਿਆ। ਪਰ ਮੈਂ ਸਮੇ ਸਮੇ ਨਾਲ ਸਰਕਾਰ ਦੇ ਪਾਸੋਂ ਮੰਗ ਕਰਦਾ ਰਿਆ ਮੈਂ ਵੀ ਇੱਥੇ ਨਗਰ ਕਾਉਂਸਲ ਦਾ ਕਾਉਂਸਲਰ ਆ ਮੈਂ ਨਗਰ ਕਾਉਂਸਲ ਤੋਂ ਵੀ ਵਾਰ-ਵਾਰ ਮੰਗ ਕੀਤੀ ਕਿ ਪ੍ਰਧਾਨ ਜੀ ਈਓ ਸਾਹਿਬ ਮਜੀਠੇ ਸ਼ਹਿਰ ਦੀ ਸਫਾਈ ਵੱਲ ਖਾਸ ਧਿਆਨ ਦਿਓ ਮਜੀਠੇ ਸ਼ਹਿਰ ਵਿੱਚ ਸਫਾਈ ਦਾ ਬਹੁਤ ਬੁਰਾ ਹਾਲ ਹੈ ਸੀਵਰੇਜ ਦਾ ਬਹੁਤ ਬੁਰਾ ਹਾਲ ਹੈ ਪਰ ਪ੍ਰਧਾਨ ਦੇ ਕੰਨਾਂ ਤੇ ਕਦੇ ਜੂ ਨਹੀਂ ਸਰਕੀ ਈਓ ਦੇ ਕਦੇ ਕੰਨਾਂ ਤੇ ਜੂ ਨਹੀਂ ਸਰਕੀ ਇੱਥੇ ਸਾਡੇ ਪ੍ਰਸ਼ਾਸਨ ਦੇ ਹੈੱਡ ਨੇ ਸਾਡੇ ਐਸਡੀਓ ਮਜੀਠਾ ਐਸਡੀਓ ਮਜੀਠਾ ਵੱਲੋਂ ਕਦੇ ਅਜੇ ਤੱਕ ਮਜੀਠੇ ਸ਼ਹਿਰ ਦਾ ਦੌਰਾ ਕਰਕੇ ਕਦੇ ਮਜੀਠੇ ਸ਼ਹਿਰ ਵਾਸੀ ਦੀ ਸਾਰ ਨਹੀਂ ਲਈ ਗਈ ਮੈਂ ਇਹਨਾਂ ਦੀ ਇਸ ਕਾਰਵਾਈ ਦੀ ਸਖਤ ਸ਼ਬਦਾਂ ਵਿੱਚ ਨਿੰਦਾ ਕਰਦਾ ਤੇ ਪੰਜਾਬ ਸਰਕਾਰ પાસે ਮੰਗ ਕਰਦਾ ਕਿ ਮਜੀਠੇ ਸ਼ਹਿਰ ਦੀ ਸਫਾਈ ਦਾ ਸੀਵਰੇਜ ਦਾ ਵਾਟਰ ਸਪਲਾਈ ਦਾ ਖਾਸ ਧਿਆਨ ਰੱਖਿਆ ਜਾਵੇ ਨਹੀਂ ਤਾਂ ਮਜੀਠੇ ਸ਼ਹਿਰ ਵਾਲੇ ਕਿਸੇ ਵੇਲੇ ਵੀ ਵੱਡੇ ਰੂਪ ਵਿੱਚ ਇਕੱਠੇ ਹੋ ਕੇ ਤੁਹਾਡੇ ਦਫ਼ਤਰ ਦਾ ਘੇਰਾ ਪਾਉਣਗੇ ਤੁਹਾਡੇ ਦਫ਼ਤਰ ਦਾ ਕੇ ਰੋਸ ਮਜਾਰਾ ਕਰਨਗੇ ਮੈਂ ਨਗਰ ਕੌਂਸਲ ਦੇ ਪ੍ਰਧਾਨ ਜੀ ਤੋਂ ਮੰਗ ਕਰਦਾ ਕਿ ਪ੍ਰਧਾਨ ਜੀ ਜੇ ਤੁਹਾਡੇ ਕੋਲ ਨਗਰ ਕੌਂਸਲ ਦਾ ਸਹੀ ਪ੍ਰਬੰਧ ਨਹੀਂ ਹੋ ਰਿਹਾ ਤਾਂ ਤੁਸੀਂ ਅਸਤੀਫਾ ਦੇ ਕੇ ਕਿਸੇ ਹੋਰ ਕੌਂਸਲਰ ਨੂੰ ਪ੍ਰਧਾਨ ਦਾ ਮੌਕਾ ਦਿਓ ਕੀ ਪਤਾ ਉਹ ਤੁਹਾਡੇ ਨਾਲੋਂ ਬਿਹਤਰ ਕਾਰਜ ਵਿਚਾਰੀ ਕਰ ਜਾਵੇ ਇਸ ਵਾਸਤੇ ਮੈਂ ਇਥੋਂ ਆਕਾਲੀ ਦਲ ਦੀ ਵਿਧਾਇਕਾ ਪੀਪੀ ਗਨੀਬ ਕੌਰ ਜੀ ਨੂੰ ਦੋਸ਼ੀ ਮੰਨਦਾ ਕਿ ਨਗਰ ਕਾਉਂਸਲ ਉਹਨਾਂ ਤੇ ਪਾਰਟੀ ਦੀ ਐ ਸ਼ਰੋਮਣੀ ਅਕਾਲੀ ਦਲ ਪਾਰਟੀ ਦੀ ਐ ਬੀਬਾ ਜੀ ਨੇ ਕਦੇ ਤਿੰਨ ਵਾਰ ਤਿੰਨ ਸਾਲ ਤੋਂ ਲਗਭਗ ਐਮ ਐਲ ਏ ਬਣੇ ਨੂੰ ਹੋ ਗਏ ਉਹਨਾਂ ਨੇ ਕਦੇ ਮਜੀਠੇ ਸ਼ਹਿਰ ਦੀ ਆ ਕੇ ਸਫਾਈ ਦਾ ਕਦੇ ਧਿਆਨ ਵੇਖਿਆ ਹੋਵੇ ਕਦੇ ਉਹਨੇ ਆਪਣੇ ਨਗਰ ਕਾਉਂਸਲ ਦੇ ਪ੍ਰਧਾਨ ਕੋਲੋਂ ਇਹ ਪੁੱਛਿਆ ਹੋਵੇ ਕਿ ਮਜੀਠੇ ਸ਼ਹਿਰ ਦੀ ਸਫਾਈ ਦਾ ਕਿਵੇਂ ਚੱਲ ਰਿਹਾ ਸੇਵਰੇਜ ਦਾ ਕਿਵੇਂ ਚੱਲ ਰਿਹਾ ਵਾਟਰ ਸਪਲਾਈ ਦਾ ਕਿਵੇਂ ਚੱਲ ਰਿਹਾ ਮੈਂ ਜਿੱਥੇ ਨਗਰ ਕਾਉਂਸਲ ਦੇ ਪ੍ਰਧਾਨ ਸਲਵੰਤ ਸਿੰਘ ਸੇਠ ਨੂੰ ਦੋਸ਼ੀ ਮੰਨਦਾ ਉਥੇ ਬਰਾਬਰ ਦੀ ਦੋਸ਼ੀ ਬੀਬੀ ਗਨੀਬ ਕੌਰ ਐਮਐਲਏ ਜੀ ਨੂੰ ਵੀ ਮੰਨਦਾ ਕਿ ਉਹ ਵੀ ਮਜੀਠੇ ਸ਼ਹਿਰ ਵਾਲਿਆਂ ਦੇ ਦੋਸ਼ੀ ਨੇ ਉਹਨਾਂ ਨੇ ਵੀ ਕਦੇ ਮਜੀਠੇ ਸ਼ਹਿਰ ਵਾਲਾਂ ਦੀ ਸਾਰ ਨਹੀਂ ਲਈ ਭਗਵੰਤ ਮਾਨ ਦੀ ਸਰਕਾਰ ਨੂੰ ਵੀ ਦੋਸ਼ੀ ਕਹਿੰਦਾ ਕਿ ਭਗਵੰਤ ਮਾਨ ਦੀ ਸਰਕਾਰ ਦੇ ਨਮਾਇਦਿਆਂ ਨੇ ਵੀ ਮਜੀਠੇ ਸ਼ਹਿਰ ਦੀ ਕਦੇ ਅੱਜ ਤੱਕ ਸਾਰ ਨਹੀਂ ਲਈ ਜੇ ਇਹਨਾਂ ਨੇ ਇਸੇ ਤਰ੍ਹਾਂ ਦਾ ਰਵੱਈਆ ਰੱਖਿਆ ਤਾਂ ਅਸੀਂ ਆਪਣੀ ਪਾਰਟੀ ਕਾਂਗਰਸ ਪਾਰਟੀ ਵੱਲੋਂ ਆਪਣੇ ਪ੍ਰਧਾਨ ਮਾਨਯੋਗ ਸਰਦਾਰ ਅਮਰਿੰਦਰ ਸਿੰਘ ਰਾਜਾ ਵਰਿੰਗ ਜੀ ਵੱਲੋਂ ਇਹਨਾਂ ਦਾ ਕਰਵਾਂਗੇ ਤੇ ਇਹਨਾਂ ਦੇ ਖਿਲਾਫ ਜੋ ਵੀ ਬੰਦਈ ਕਾਨੂੰਨੀ ਕਾਰਵਾਈ ਉਹਦੇ ਵਾਸਤੇ ਅਸੀਂ ਕਾਨੂੰਨੀ ਕਾਰ ਚਾਰਾ ਜੋਇ ਕਰਾਂਗੇ ਧੰਨਵਾਦ ਜੀ ਸਤਿ ਸ੍ਰੀ ਅਕਾਲ ਜੀ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਹ ਜਿਸਪਾਲ ਸਿੰਘ ਸਾਹਿਬ ਜੀ ਕਿਹੜਾ ਇਲਾਕਾ ਹੈ ਆਪਣਾ ਮਜੀਠਾ ਜੀ ਪਾਈ ਨੰਬਰ ਵਾਰਡ ਤੋਂ ਜੀ ਜੇਕ ਇਹਈ ਸਮੱਸਿਆ ਆ ਰਹੀ ਹੈ ਸਮੱਸਿਆ ਭਾਈ ਬਹੁਤ ਵਰੀ ਕਿਆ ਵਾ ਇੱਥੇ ਨਰਕ ਪਿਆ ਹੋਇਆ ਹੈ ਜੇ ਵੇਖੋ ਪੁੱਤੇ ਸ਼ਾਮ ਨੂੰ ਤਾਂ ਖਲੋਤੇ ਨਹੀਂ ਜਾਂਦਾ ਤੇ ਬਹੁਤ ਬੜੀ ਬੜੀ ਵਰੀ ਕਿਆ ਤੇ ਪਰ ਕੋਈ ਕੇਅਰ ਨਹੀਂ ਕਰਦਾ ਜੀ ਇਹਦਾ ਮਸਲੇ ਦਾ ਹੀ ਹੱਲ ਚਾਹੁੰਦੇ ਆਂ ਵੀ ਆ ਜਿਹੜੀ ਗੰਦਗੀ ਇੱਥੋਂ ਚੁੱਕੀ ਜਾਵੇ ਜੀ ਕਿੰਨੇ ਚਿਰ ਤੋਂ ਇੱਥੇ ਗੰਦਗੀ ਹੈ ਜੀ ਇਹ ਗੰਦਗੀ ਨੂੰ ਤਾਂ ਕਾਫੀ ਚਿਰ ਹੋ ਚੱਲਿਆ ਜੀ ਕਾਫੀ ਵਾਰੀ ਕਿਹਾ ਪਰ ਕੋਈ ਆਉਂਦਾ ਜਾਂਦਾ ਨਹੀਂ ਇੱਥੇ ਜੇ ਹਲ ਕਬਦਾ ਹੈ ਕਿ ਮਜੀਠੇ ਦੇ ਆਮ ਆਦਮੀ ਪੜਦੇ ਉਹਨਾਂ ਤੱਕ ਪਹੁੰਚ ਕੀਤੀ ਨਹੀਂ ਅਸੀਂ ਨਹੀਂ ਭਾਈ ਆਪਾਂ ਜਿਹੜੀ ਆਪਣਾ ਜਿਹੜੇ ਇਹ ਵਿਭਾਗਾਂ ਦੇ ਬੰਦੇ ਆ ਉਹਨਾਂ ਕੋਲ ਗਏ ਕਿਸੇ ਲੀਡਰ ਕੋਲ ਨਹੀਂ ਗਏ ਅਸੀਂ ਐਵੇਂ ਤੁਹਾਨੂੰ ਕਹੀਏ ਪਰ ਉਹ ਇੱਥੇ ਨਹੀਂ ਆਉਂਦੇ ਜੀ ਕਿੰਨਾ ਕੁ ਮੁਸ਼ਕਲ ਹੁੰਦਾ ਘਰ 'ਚ ਰਹਿਣਾ ਤੁਹਾਨੂੰ ਮੁਸ਼ਕਲ ਭਾਈ ਬਹੁਤ ਜ਼ਿਆਦਾ ਵਾ ਤੁਸੀਂ ਆ ਵੀ ਇੱਥੇ ਲੋਕੇ ਵੇਖ ਲਓ 10 ਮ ਕੀ ਮੰਗੇ ਕੀ ਕਰਦੇ ਜੀ ਮੰਗ ਭਾਈ ਵੀ ਇਹ ਸਫਾਈ ਚਾਹੀਦੀ ਆ ਨੂੰ ਸਾਰੀ ਇੱਥੇ ਜੇ ਜੇ ਸਫਾਈ ਨਹੀਂ ਕਰਾ ਸਕਦੇ ਸਾਨੂੰ ਟਰਾਲੀ ਟਰੋਲੀ ਦੇਣ ਲੋਕੀ ਕੂੜਾ ਇੱਥੇ ਆ ਕੇ ਛੁੜਦੇ ਆਸੇ ਪਾਸੇ ਨੂੰ ਜਾਨੂੰ ਟਰਾਲੀ ਦੇਣ ਇੱਥੇ ਜੇ ਤੇ ਕੋਈ ਇਹਦਾ ਮਸਲਾ ਹੱਲ ਕੀਤਾ ਜਾਵੇ ਜੀ